ਸਤਿ ਸ੍ਰੀ ਅਕਾਲ ਵੀ ਦੋਸਤੋ। ਤੇ ਨਿੱਕੀ ਜੀ ਯਾਤਰਾ, ਨਿੱਕਾ ਜਿਹਾ ਟਰੈਕ ਕਰੇਰੀ ਝੀਲ ਦਾ। ਤੇ ਜੱਥਾ ਹੈਗਾ ਵਾ ਵੱਡਾ ਐਤਕੀ, ਘੁਮੱਕੜਨਾਮਾ ਗਰੁੱਪ ਦੇ ਝੰਡੇ ਥੱਲੇ ਜਾ ਰਿਹਾ ਜੱਥਾ ਐਤਕੀ। ਬਹੁਤਾ ਕਰਕੇ ਪਰਿਵਾਰ ਨੇ, ਕੁਝ ਦੋ ਚਾਰ ਸਿੰਗਲ ਬੰਦੇ ਵੀ ਹੈਗੇ ਆ। ਤੇ 50-60 ਬੰਦਿਆਂ ਦਾ ਗਰੁੱਪ ਹੋ ਗਿਆ। ਸ਼ਾਮ ਨੂੰ ਗਿਣਾਂਗੇ ਵੀ ਸਾਰੇ ਕਿੰਨੇ ਹੋ ਗਏ ਐਤਕੀ। ਅਸੀਂ ਚਾਰ ਪੰਜ ਟੱਬਰ ਤਾਂ ਅਸੀਂ ਆਪਦੇ ਆਪਦੇ ਜਿਹੇ ਪੁਰਾਣੇ ਜਿਹੜੇ ਜਾਂਦੇ ਹੁੰਦੇ ਆ, ਤੇ ਬਾਲ ਬੱਚਾ ਨਾਲ। ਤੇ ਨਿੱਕਾ ਜਿਹਾ ਟਰੈਕ ਹੈ। ਮੌਸਮ ਬਹੁਤ ਸੋਹਣਾ ਹੁਣ ਇੰਨੇ ਦਿਨੀ, ਮਾਰਚ ਦੇ ਆਖਰੀ ਦਿਨ ਚੱਲ ਰਹੇ ਆ। ਤੇ ਆਪਾਂ ਹੁਣ ਵੇਹਣੇ ਵੀ ਕੀ ਮਾਹੌਲ ਚਾਲ ਇਹਨਾਂ ਦਿਨਾਂ 'ਚ ਟਰੈਕ ਦਾ। ਤੇ ਇਹਨਾਂ ਦਿਨਾਂ 'ਚ ਬਰਾਂਸ ਖਿੜਿਆ ਹੋਊਗਾ ਰਾਹ 'ਚ, ਬਹੁਤ ਸ਼ਾਨਦਾਰ ਹੁੰਦਾ ਨਜ਼ਾਰਾ ਗੁਲਾਬੀ ਤੇ ਲਾਲ ਫੁੱਲਾਂ ਦਾ। ਤੇ ਮੌਸਮ ਵੀ ਬੜਾ ਕਲੀਅਰ ਹੈ, ਨੀਲਾ ਨੀਲਾ ਹੈ। ਤੇ ਰਾਤਾਂ ਹਨੇਰੀਆਂ, ਮੱਸਿਆ ਹੈ ਅੱਜ, ਪਤਾ ਨਹੀਂ ਕੱਲ ਲੰਘ ਗਈ। ਆਈ ਗਿਆ ਸ਼ੁਰੂ 'ਚ ਬਰਾਂਸ। ਤੇ ਇਹ ਵੇਂਹਦੇ ਜਾਣਾ ਸਾਰੇ ਰਾਹ ਆਪਾਂ। ਕਰੇਰੀ ਪਿੰਡ ਦਾ ਦ੍ਰਿਸ਼। ਤੇ ਇੱਧਰ ਆ ਰਹੇ ਆਪਣੇ ਟਰੈਕਰ ਥੱਲੇ, ਵੱਡੇ ਵੱਡੇ ਟਰੱਕ ਆ ਰਹੇ ਆ ਮੰਜ਼ਲਾਂ ਨੂੰ ਮਾਰਦੇ। ਤੇ ਇੱਧਰ ਵੇਖ ਰਹੇ ਆ ਬਰਾਂਸ ਦਾ ਸਵਾਦ ਹੈ ਵੀ
ਖਿੱਚਿਆ ਨਹੀਂ, ਖਿੱਚਿਆ ਨਹੀਂ ਮੂੰਹ ਨਾਲ। ਲੈ ਨਰਮਾ।
ਚੜ ਚੁੜ ਨਾ ਜਾਵੇ ਹੋਰ ਇਹ ਭਲਾ ਹੋਰ ਹੀ ਲੋਟਣੀ। ਇਹ ਨਾ ਪਤਾ ਲੱਗੇ ਵੀ ਤਾਂਹ ਨੂੰ ਜਾਣਾ ਕਿ ਠਾਹ ਨੂੰ ਆਉਣਾ। ਇਹ ਚੀਜ਼ਾਂ ਹੁੰਦੀਆਂ ਜੰਗਲ 'ਚ ਬਹੁਤ, ਪਰ ਜਿਹੜੀ ਚੀਜ਼ ਪਰੇ ਪੱਕਾ ਨਹੀਂ ਨਾ, ਉਹ ਖਾਣੀ ਨਹੀਂ ਚਾਹੀਦੀ। ਬੰਦੇ ਨਾਲ ਹੋਰ ਹੀ ਕਲੋਲ ਹੋ ਜਾਂਦੀ ਕਈ ਵਾਰੀ। ਵੈਸੇ ਤਾਂ ਇਹ ਬਰਾਂਸ ਦੇ ਜਿਹੜੇ ਫੁੱਲ ਨੇ, ਇਹਦਾ ਸਕੈਸ਼ ਵੀ ਬਣਾਉਂਦੇ ਆ, ਚਟਨੀ ਮੁਰੱਬਾ ਵੀ ਬਣਾਉਂਦੇ ਆ, ਤੇ ਕਈ ਕੁਛ ਇਹ ਮੈਡੀਸਿਨਲ ਵੈਲਿਊ 'ਚ ਵੀ ਗਿਣਿਆ ਜਾਂਦਾ ਹੈ। ਤੇ ਗੱਡੀਆਂ ਕਈ ਉੱਥੇ ਤੱਕ ਵੀ ਜਾਂਦੇ ਆ, ਜਾ ਕੇ ਮੁੜ ਆਉਂਦੇ ਆ। ਤੇ ਕਈ ਹੋ ਸਕਦਾ ਵੀ ਰਾਹ ਨੂੰ ਵੇਖਣ ਗਏ ਹੁਣ ਵੀ ਕਿਵੇਂ ਆ। ਤੇ ਜਿਵੇਂ ਆਪਾਂ ਨਾ ਪਹਿਲਾਂ ਇਰਾਦਾ ਸੀ ਵੀ ਨਾਲ ਤਾਰ ਆਉਣੇ ਬਾਕੀ ਮੈਂਬਰਾਂ ਨੂੰ ਉੱਥੇ, ਤੇ ਗੱਡੀ ਇੱਥੇ ਰੋਕ ਜਾਂਦੇ, ਐ ਵੀ ਆ ਜਾਂਦੇ ਆ। 2-2.5 ਕਿਲੋਮੀਟਰ ਇੱਥੋਂ ਸੜਕ ਹੈਗੀ ਹੈ ਜਿੱਥੇ ਕਾਰ ਜਾ ਸਕਦੀ, ਪਰ ਪਾਰਕਿੰਗ ਦਾ ਸਹੀ ਬੰਦੋਬਸਤ ਕਰੇਰੀ ਪਿੰਡ 'ਚ ਹੀ ਹੈ। ਤੇ 7-6 ਕਿਲੋਮੀਟਰ ਤੁਰਨਾ ਤੇ 8 ਤੁਰ ਲਾਂਗੇ, 2 ਕਿਲੋਮੀਟਰ ਦਾ ਕੀ ਫਰਕ ਪੈਂਦਾ ਹੈ।
ਨਾਲੇ ਪੱਧਰੇ ਥਾਂ ਵਾਰਮ ਅਪ ਜਿਹਾ ਹੋ ਜੂ ਕੰਮ, ਇਸ ਕਰਕੇ ਇੱਥੇ ਕਰੇਰੀ ਪਿੰਡ 'ਚ ਹੀ ਲਾਤੀਆਂ ਗੱਡੀਆਂ। ਇੱਥੋਂ ਬੜਾ ਸੋਹਣਾ ਸੀਨ ਬਣਦਾ ਵੀ।
ਗੱਡੀ ਪੈਟਰੋਲ ਤੇ ਹੀ ਆ।
ਹਾਂ, ਸੰਗਤਾਂ ਚੜ੍ਹਦੀ ਕਲਾ 'ਚ ਨੇ ਪੂਰੀਆਂ।
ਚੜ੍ਹਦੀ ਕਲਾ ਜਾ।
ਤੇ ਆ ਥੱਲੇ ਆ ਗਿਆ ਆਪਣਾ ਪਿੰਡ ਕਰੇਰੀ। ਇੱਥੇ ਜੇ ਆ ਗਿਆ ਨੱਡੀ, ਜਿਹੜਾ ਉਹ ਮਕਲੌਡਗੰਜ ਕੋਲੇ ਆ। ਤੇ ਆਹ ਖੂੰਜੇ ਜਿਹੇ ਤੋਂ ਸ਼ੁਰੂ ਹੁੰਦਾ ਜਿੱਥੋਂ ਤਰੁੰਡ ਦਾ ਟਰੈਕ ਚੱਲਦਾ, ਉਹ ਥਾਂ ਹੈ ਉਹ। ਇਧਰ ਤਾਂ ਬਰਫ਼ ਵਾਲੀਆਂ ਟੀਸੀਆਂ ਮਾੜੇ ਮਾੜੀਆਂ।
ਉਧਰ ਜਾਣੀ ਸੀ
ਤੇ ਹਾਂਜੀ ਭਾਊ, ਕਿਵੇਂ?
ਵੀ ਉਹ
ਇੱਕ ਮਿੰਟ ਸਹਿ ਨਾ ਆਰਾਮ ਨਾਲ, ਹੱਥ ਕੱਢ ਲੈਂਦੇ, ਥੱਲੇ ਰੱਖ।
ਤੁਹਾਡੇ ਚੈਨਲ ਦਾ ਨਾਮ ਕੀ? ਮੈਂ ਭੁੱਲ ਜਾਂਦਾ ਮੈਂ।
ਚੈਨਲ ਦਾ ਨਾਮ ਹੈ Bhaoo ji.
Bhaoo ji?
ਹਾਂ।
ਸੱਚੀ?
ਤੇ
ਇਹ ਥੋੜੀ ਦੇਰ ਬਾਅਦ।
ਹਾਂ ਨਾ ਠੀਕ ਰਹਿੰਦਾ ਕੰਮ, ਸ਼ੇਡ ਜਾ ਮੂੰਹ ਤੇ ਮਾੜੀ ਛਾਂ ਰਵੇ, ਮੂੰਹ ਨਾ ਕਾਲਾ ਹੋਵੇ ਬੰਦੇ ਦਾ, ਬਾਕੀ ਠੀਕ।
ਬਾਕੀ ਲੱਕ ਲੁੱਕ ਦਾ ਕੋਈ।
ਉਹ ਸਨਸਕ੍ਰੀਨ ਵੀ ਠੀਕ ਹੈ, ਪਰ ਮੈਨੂੰ ਤਾਂ ਸੂਟ ਜਿਹਾ ਨਹੀਂ ਕਰਦਾ ਉਹ, ਅੱਖਾਂ ਜਿਹੀਆਂ ਮੱਚਣ ਲੱਗਦਾ ਥੋੜ੍ਹੇ ਚਿਰ ਤੋਂ।
ਹਾਂ, ਉਹ ਥੋੜੀ ਕਰਦੇ ਆ।
ਹਾਂ, ਇਸ ਕਰਕੇ ਆਏ ਆ ਵੀ ਸ਼ੇਡ ਲਾ ਲਈਏ ਮਾੜੀ ਜੀ, ਇਹ ਠੀਕ ਰਹਿੰਦੀ ਹੈ।
ਕੋਈ ਕੋਈ ਹੈ ਨਹੀਂ ਕਰਦੇ, ਪਰ
ਉਸ ਤੋਂ ਬਾਅਦ ਸ਼ਾਮ ਨੂੰ ਬੋਰੋ ਪਲੱਸ ਜਾਂ ਵੈਸਲੀਨ ਮਾੜੀ ਜਿਹੀ ਲਾ ਲਵੇ, ਨੱਕ ਨੁੱਕ ਜਿਹਾ ਫੁੱਟਦਾ ਹੁੰਦਾ। ਬਾਕੀ ਚਮੜੀ ਤਾਂ ਮੋਟੀ ਆਪਣੀ।
ਡਰਾਈਨੈਸ ਹੋ ਜਾਂਦੀ ਹੈ ਨਾ।
ਹਾਂ, ਸੜਕੇ ਸੜਕ ਤਾਂ ਜਾਂਦੇ ਆ ਪੂਰੇ ਪੈਲਾਂ ਪਾਉਂਦੇ। ਹੁਣ ਗਾਂਹ ਜਿੱਥੋਂ ਸਹੀ ਟਰੈਕ ਸ਼ੁਰੂ ਹੋਣਾ, ਉੱਥੋਂ ਵੇਹਣੇ ਕਿਵੇਂ ਕਰਦੇ ਆ।
ਉੱਥੇ ਭਾਜੀ ਸਟੈਪ ਪਾਉਣੇ ਆ।
ਹਾਂ, ਪੌੜੀਆਂ ਵਾਂਗੂ ਹੀ ਹੋਊਗਾ।
ਉਹੀ ਸਟੈਪ ਹੋਏ, ਉਹ ਔਖਾ ਕਰਦੇ।
ਆ ਵੀ ਸਾਡੇ ਨਿੱਕਿਆਂ ਨੇ ਅਗਵਾਈ ਸਾਂਭ ਲਈ ਫੇਰ। ਆਹ ਹੋ ਗਏ ਤਿੰਨ ਤੇ ਚੌਥਾ ਪਿੱਛੇ ਥੋੜਾ ਜਿਹਾ। ਵਧੀਆ ਰੌਣਕ ਮੇਲਾ ਹੈ, ਸਹੀ ਟਰੈਕ ਹੋ ਗਿਆ ਸ਼ੁਰੂ।
ਕਦੋਂ ਦੀ ਕਹਿੰਦੀ ਸੀ ਆਊਗਾ ਨਾਨਕਾ ਮੇਲ, ਆ ਗਿਆ ਲੈ।
ਬਹੁਤ ਵਧੀਆ। ਪਹਿਲੀ ਚੜ੍ਹਾਈ ਜੇ ਔਖੀ ਲੱਗਦੀ ਹੁੰਦੀ ਹੈ, ਉਸ ਤੋਂ ਬਾਅਦ ਕੋਈ ਚੱਕਰ ਨਹੀਂ, ਜਦੋਂ ਇੱਕ ਵਾਰੀ ਸਟੈਮਿਨਾ ਪੱਕ ਜਾਂਦਾ। ਕਿਵੇਂ ਆ? ਲੋਕੇਸ਼ਨ ਬਹੁਤ ਸੋਹਣੀ ਇੱਥੇ ਜੇ। ਥੋੜਾ ਜਿਹਾ ਔਖਾ ਹੈ, ਕੋਈ ਚੱਕਰ ਨਹੀਂ ਥੋੜੇ ਜਿਹੇ ਦਾ। ਸ਼ਾਨਦਾਰ ਹੈ ਵੀ ਕੰਮ, ਬਹੁਤ ਸੋਹਣਾ ਹੈ।
ਮੈਂ ਛੇਤੀ ਛੇਤੀ ਜਾਂਦਾ ਮੈਂ ਮੇਰਾ ਪੈਰ।
ਆਹ ਜਵਾਕਾਂ ਨੇ ਭਾਰ ਵਧਾਤਾ ਮਾੜਾ ਜਿਹਾ।
ਇਧਰੋਂ
ਪਿੱਛੇ ਦਾ ਵੀ ਸੀ, ਇੱਕ ਮੂਹਰੇ ਚੱਕਣਾ ਪੈ ਗਿਆ ਜਵਾਕਾਂ ਵਾਲਾ ਵੀ।
ਆ ਇੱਧਰ ਲੱਕੜ।
ਇੱਧਰ ਲੋਕੇਸ਼ਨ ਬੜੀ ਸੋਹਣੀ ਹੈ।
ਲੱਕੜ ਤੇ।
ਵਾਹ ਵਾਹ ਵਾਹ, ਕਿਆ ਨਜ਼ਾਰਾ ਹੈ।
ਕਮਾਲ ਹੀ ਹੈ ਵੀ। ਆਹ ਵੀ ਰੁੱਖ ਜਿਹਾ ਇੱਕ ਐ ਪੂਰਾ ਭਰਪੂਰ ਹੋਇਆ ਪਿਆ ਫੁੱਲਾਂ ਨਾਲ ਭਰਿਆ ਪਿਆ, ਕੋਈ ਟਾਹਣੀ ਨਹੀਂ। ਪਤਾ ਨਹੀਂ ਹਾਈਟ ਦੇ ਹਿਸਾਬ ਨਾਲ ਵੀ ਕੋਈ ਹਿਸਾਬ ਕਿਤਾਬ ਆ। ਜਿੰਨੇ ਵੀ ਨੇ ਇੱਥੇ ਰੁੱਖ ਜੇ ਪੂਰੇ ਗੂੜੇ ਲਾਲੋ ਲਾਲ ਹੈ ਕੰਮ। ਮਾੜੇ ਮਾੜੇ ਮੂੰਹ ਵੀ ਲਾਲ ਹੁੰਦੇ ਜਾਂਦੇ ਆ, ਜ਼ੋਰ ਜਿਹਾ ਲੱਗ ਕੇ। ਮੌਸਮ ਬਹੁਤ ਸੋਹਣਾ, ਸਾਫ਼ ਬਿਲਕੁਲ, ਮਜ਼ੇਦਾਰ। ਆ ਨੀਲਾ ਨੀਲਾ ਅਸਮਾਨ ਗੂੜਾ ਤੇ ਚੜ੍ਹਾਈ ਪਰ ਪੂਰੀ ਤਿੱਖੀ ਹੈ, ਖੜਵਾ ਹੀ ਕੰਮ, ਪੌੜੀਆਂ ਚੜ੍ਹਨ ਵਰਗਾ ਹੈ ਜਾਂ ਸਲਿੱਪਰੀ ਵਾਲਾ ਫਿਰ ਜਿੱਥੇ ਕਿਤੇ ਪੌੜੀਆਂ ਹੀ ਹੈਣੀਆਂ। ਆਹ ਦੇਖੋ ਵੀ ਬਰਾਂਸ ਕਮਾਲ ਹੋਈ ਪਈ ਹੈ। ਆਹ ਹਾਂ, ਦੋਵਾਂ ਦੇ ਰੰਗ ਦਾ ਫਰਕ ਹੈ, ਨਾਲੋਂ ਨਾਲ ਨੇ। ਆਹ ਗੁਲਾਬੀ ਭਾਅ ਮਾਰਦਾ ਤੇ ਆਹ ਲਾਲ। ਫਿੱਕੇ ਗੂੜੇ ਕਈ ਰੰਗ ਨੇ ਇਹਨਾਂ 'ਚ, ਚਿੱਟੇ ਤੋਂ ਸ਼ੁਰੂ ਹੋ ਜਾਂਦੇ ਇਹ ਤੇ ਜਾਮਣੀ ਰੰਗ ਤੇ ਹੀ ਜਾਂਦੇ ਆ, ਜਾਮਣੀ ਰੰਗ ਦੇ ਬੰਦੇ ਵਿੱਚ।
ਮੈਂ ਇੱਧਰ
ਹੈਲੋ, ਕਿਵੇਂ ਬੱਚਾ ਲੋਕ?
ਯਾਰ ਟੰਗ ਟੰਗ ਫੜਾ ਦੇ ਜੂ।
ਓਕੇ, ਬਸ ਆ ਜਾ।
ਹਾਂਜੀ,
ਅਲਾ ਦੇ ਫੜਾ ਨਹੀਂ ਫੜਾਉਂਦੇ।
ਆ ਬੈਗ ਲੈ ਲਓ ਮੇਰੇ ਕੋਲ ਆਪਦਾ।
ਨਾ ਨਾ, ਆ ਮੇਰਾ ਨਹੀਂ ਹੈ ਇਧਰ।
ਹਾਂ,
ਮੈਂ ਕਹਿੰਦਾ ਤੁਰਿਆ ਨਹੀਂ ਆਉਂਦਾ।
ਤੁਰਿਆ ਨਹੀਂ ਆਉਂਦਾ
ਇਹ ਮੇਰਾ ਚੜਿਆ ਨਹੀਂ ਆਉਂਦਾ।
ਤੇ ਮੇਰੇ ਕੋਲ ਦੋ ਬੈਗ ਨੇ, ਮੈਂ ਕਿਵੇਂ ਕਰਾਂ? ਹੈਂ,
ਤੁਸੀਂ ਬਹਿ ਜਾਓ ਇੱਥੇ।
ਕਿ ਐ ਗਲਤੀ ਵੀ ਤੈਨੂੰ ਨਾਲ ਕਰ ਲੈਂਦਾ ਹਨਾ?
ਨਹੀਂ,
ਚੱਲ ਸ਼ੇਰਾ ਚੱਲ,
ਸਹੀ ਹੈ,
ਬੈਗ ਦਾ ਕਸੂਰ ਹੈ ਮੇਰਾ।
ਮੇਰਾ ਸ਼ੇਰ ਹੁਣ ਤਾਂ ਕਿਲੋਮੀਟਰ ਰਹਿ ਗਿਆ ਸਾਰਾ, ਆ ਜਾ।
ਬੈਗ ਦਾ ਕਸੂਰ ਹੈ। ਹਾਂ, ਆ ਗਿਆ ਨੇੜੇ। ਬਸ ਐਂ ਵੀ ਜ਼ੋਰ ਜਿਹਾ ਲੱਗਣ ਨਾਲ ਬਰਾਸਰ ਕੇ ਮੂੰਹ ਹੋਏ ਪਿਆ। ਬਹੁਤ ਸ਼ਾਨਦਾਰ ਯਾਰ, ਸੋਹਣਾ ਬਹੁਤ ਦ੍ਰਿਸ਼। ਬਸ ਜ਼ੋਰ ਲੱਗਾ ਭੁੱਲ ਜਾਂਦਾ ਆਲਾ ਦੁਆਲਾ ਵੇਖ ਕੇ। ਸ਼ਾਨਦਾਰ, ਬਾ ਕਮਾਲ। ਨੇੜੇ ਹੀ ਹੈ ਕੰਮ ਹੁਣ, ਮੰਜ਼ਿਲ ਬਾਹਲੀ ਦੂਰ ਨਹੀਂ। ਲਓ ਜੀ, ਪਹੁੰਚ ਗਏ ਰਿਓਟੀ ਤੇ ਬਾਈ ਹੋਰੀ ਪਹੁੰਚੇ ਹੋਏ ਪਹਿਲੇ ਆਪਣੇ ਤੋਂ। ਆਪਾਂ ਜਵਾਕ ਚੱਲੇ ਕਰਕੇ ਕੰਮ ਥੋੜਾ ਹੌਲੀ ਚੱਲਿਆ। ਆ ਸਾਹਮਣੇ ਕੈਂਪ ਸਾਈਟ, ਆਹ ਨਾਲ ਦੀ ਨਿੱਕੇ ਨਿੱਕੇ ਝਰਨੇ ਡਿੱਗ ਰਹੇ ਤੇ ਨਾਲੇ ਦਾ ਪਾਣੀ ਬਹੁਤ ਸੋਹਣਾ ਹੈ ਤੇ ਆਵਾਜ਼ ਜੀ ਵੀ ਬੜੀ ਸੋਹਣੀ ਇਹਦੀ। ਬਹੁਤ ਘੈਂਟ ਮਾਹੌਲ ਹੈ।
ਐ ਹੁੰਦਾ ਵੀ ਜਦੋਂ ਟੈਂਟ 'ਚ ਲੱਗੇ ਵੇਖ ਲਈਏ ਨਾ ਵੀ ਇੱਥੇ ਰੁਕ ਜਾਣਾ, ਅੱਧੀ ਥਕਾਵਟ ਤਾਂ ਉਦੋਂ ਹੀ ਲਹਿ ਜਾਂਦੀ ਹੈ। ਮੈਂ ਕਿਹਾ ਵੀ ਟੈਂਟ 'ਜੇ ਵੇਖ ਕੇ ਅੱਧੀ ਥਕਾਵਟ ਤਾਂ ਉਦੋਂ ਹੀ ਲਹਿ ਜਾਂਦੀ ਹੈ ਨਾ, ਵੀ ਵਾਹਨ ਤਾਂ ਆ ਗਏ।
ਅਸੀਂ ਨਿਰਮਲ ਹੋ ਗਏ ਨਾ।
ਸਹੀ। ਹਾਂ, ਨਹੀਂ ਨਹੀਂ, ਮੈਨੂੰ ਲੱਗਦਾ ਵੀ ਤਿੰਨ ਚਾਰ ਘਾਤਾਂ ਹੋ ਜਾਣੀਆਂ ਜੀ।
ਹਾਂ।
ਹਾਂ।
ਨਿਰਮਲ ਕਿੰਨੇ ਆਪਣੇ? ਤੁਸੀਂ ਨਿਰਮਲ ਹੋ? ਤੁਸੀਂ ਵੀ ਨਿਰਮਲ ਹੋ?
ਹਾਂ।
ਮੈਂ ਵੀ ਨਿਰਮਲ ਹਾਂ।
ਤੇ ਆਪਣਾ ਔਲਖ।
ਉਹ ਵੀ ਨਿਰਮਲ ਹੈ?
ਹਾਂ।
ਉਹ ਵੈਰੀ ਗੁੱਡ ਹੈ। ਕਿੰਨੇ ਮਿਸ ਮਾਰ ਗਏ ਹੋਗੇ?
ਠੀਕ ਹੈ ਵੀ ਹੁਣ ਸਮਾਨ ਸਮੂਨ ਰੱਖੀਏ ਤੇ ਮੱਲੀਏ ਟੈਂਟ। ਹੋਰ ਬਾਈ? ਵਧੀਆ ਜੀ, ਵਧੀਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਜੀ ਬਾਈ?
ਲਓ ਸਾਡੇ ਬੱਚਿਆਂ ਨੂੰ ਮਿਲਾਓ ਜੀ। ਇਹ ਆਜੋ ਕਾਕੇ, ਆਪਣੇ ਘਰ ਚੋਂ ਨਿਕਲੋ ਬਾਹਰ। ਆਜੋ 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 ਆਜੋ।
ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੈਲੋ ਕਰ ਦੋ।
ਸਤਿ ਸ਼੍ਰੀ ਅਕਾਲ।
ਇੱਕ ਦੂਜਾ ਵੀ ਕੱਢ ਲਓ, ਕੱਢ ਲਓ, ਕੱਢ ਲਓ ਦੂਜਾ ਵੀ।
ਸਤਿ ਸ਼੍ਰੀ ਅਕਾਲ ਜੀ।
ਆਜਾ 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 ਦੂਜਾ ਵੀ।
ਸਤਿ ਸ਼੍ਰੀ ਅਕਾਲ ਜੀ। ਹੈਲੋ ਹੈਲੋ ਤਾਂ ਕਰੀਏ।
ਹੈਲੋ ਕਰ ਲਓ।
ਵਧੀਆ ਬਈ, ਬਹੁਤ ਵਧੀਆ।
ਹੋਰ ਬਾਈ ਜੀ ਕਿਵੇਂ ਹੋ? ਵਿਰਕ ਸਾਹਿਬ ਨਹੀਂ ਪਿੱਛੇ ਆ ਰਹੇ ਨੇ ਉਹ ਵਿਰਕ?
ਵਧੀਆ, ਠੀਕ ਠਾਕ। ਹਾਂ, ਪਿੱਛੇ ਨੇ। ਚਲੋ ਪਾ ਲਈਏ ਟਿਕਾਣਾ ਫਿਰ ਬਣੇ ਮਾਹੌਲ ਚਾਲ ਵਾਲਾ ਗੱਲ। ਸੀਨ ਬਹੁਤ ਸੋਹਣਾ, ਪਰ ਠੰਡ ਬੰਬ ਕੱਢੂ ਅੱਜ। ਇੱਧਰ ਵਸ ਗਿਆ ਪਿੰਡ ਤੰਬੂਆਂ ਦਾ।
ਹਾਂ, ਕਰੀ track.
Very good, very good, very good. ਆ ਗਏ ਜੀ, ਆ ਗਏ। ਵਧੀਆ ਪਹੁੰਚ ਗਏ ਬੰਦੇ। ਸਾਨੂੰ ਐਂ ਲੱਗਦਾ ਸੀ ਵੀ ਵੀਰਨਗੇ ਵਿਚਾਲੇ ਕੁਛ, ਪਰ ਲਗਭਗ ਆ ਹੀ ਗਏ ਜੇ, ਦੋ ਚਾਰ ਹੀ ਰਹਿ ਗਏ ਪਿੱਛੇ, ਹੋਰ ਪਹੁੰਚਦੇ ਹੀ ਆ ਉਹ। ਸਜ ਗਿਆ ਵੀ ਪਿੰਡ ਪੂਰਾ ਤੇ ਬੰਦੇ ਵੀ ਲਗਭਗ ਆ ਹੀ ਗਏ ਆ। ਦੋ ਤਿੰਨ ਕੀ ਮੁੜੇ ਰਾਹ ਚ ਵਾਪਸ। ਤੇ ਟੈਂਟ ਟੁੰਟ ਲੱਗ ਗਏ ਸਾਰੇ, ਖਾਣਾ ਦਾਣਾ ਬਣੀ ਜਾਂਦਾ ਤੇ ਦਿਨ ਛਿਪ ਗਿਆ ਹੋਇਆ, ਮੌਸਮ ਵੀ ਸੋਹਣਾ ਸਾਫ਼ ਹੈ, ਪਰ ਬੈਠੇ ਬਾਹਲੇ ਭੀੜੇ ਥਾਂ ਤੇ ਆ ਹਵੇਲੀ 'ਚ, ਇਸ ਕਰਕੇ ਰਾਤ ਦੀ ਫੋਟੋਗ੍ਰਾਫੀ ਵਾਲਾ ਕੋਈ ਬਾਹਲਾ ਵਧੀਆ ਤਾਂ ਨਹੀਂ ਮਾਹੌਲ ਬਣਨਾ। ਬਾਕੀ ਮਾਰਾਂਗੇ ਟਰਾਈ ਮਾੜੀ ਮੋਟੀ ਤਾਂ ਆਪਾਂ, ਜਿੰਨੀ ਕੁ ਹੋਈ ਕੁਛ ਨਾ ਕੁਛ ਨਾ ਕਰਾਂਗੇ ਹੀਲਾ। ਖਲਾਰਾ ਜਿਹਾ ਬੜਾ ਪਿਆ ਹੈ। ਕਹਿੰਦੇ ਇੱਥੇ ਕਾਫੀ ਥਾਂ ਸੀ ਪੱਧਰਾ, ਸੋਹਣਾ ਬਣਿਆ ਹੋਇਆ ਸੀ, ਪਰ ਮੀਂਹ ਮੂੰਹ ਜਦੋਂ ਵੱਧ ਕਿਤੇ ਪੈ ਜਾਂਦੇ ਆ ਤਾਂ ਰੋੜ ਦਿੰਦੇ ਸਮਾਨ ਉਹ, ਕਿਉਂਕਿ ਹੈ ਹੀ ਇਹ ਵਹਿਣ ਜਿਹੇ ਦੇ ਵਿੱਚ ਹੈ। ਤੇ ਇੱਧਰ ਨੂੰ ਚੜ੍ਹ ਕੇ ਕੱਲ੍ਹ ਨੂੰ ਇੱਥੋਂ ਆਹ ਪਹਾੜ ਦੇ ਪਿੱਛੇ ਪਿੱਛੇ ਆਪਾਂ ਸਵੇਰੇ ਜਾਵਾਂਗੇ। ਤੇ ਅੱਜ ਦਾ ਸਫ਼ਰ ਹੁਣ ਇੱਥੇ ਸਮਾਪਤ ਹੈ। ਰਾਤ ਦੀਆਂ ਫੋਟੋਆਂ ਖਿੱਚਾਂਗੇ ਕੋਈ, ਜੇ ਕੁਛ ਚੰਗੀਆਂ ਆਈਆਂ ਤਾਂ ਲਾਵਾਂਗੇ ਪਿੱਛੇ ਨਾਲ ਇੱਕ ਦੋ ਫੋਟੋਆਂ, ਤੇ ਬਾਕੀ ਸਫ਼ਰ ਅਗਲਾ ਸਵੇਰੇ ਕਰਾਂਗੇ ਸ਼ੁਰੂ। ਸਤਿ ਸ੍ਰੀ ਅਕਾਲ।